Major Mangat ਵੱਲੋਂ ਸਾਰੇ ਹੀ ਦੋਸਤਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਮੇਰੀ ਸਿਹਤ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹੀ ਠੀਕ ਨਾ ਹੋਣ ਕਰਕੇ, ਕਿਉਂਕਿ ਮੈਂ ਆਪਣੇ ਇਲਾਜ ਨਾਲ ਰੁੱਝਿਆ ਹੋਣ ਕਰਕੇ, ਸੋ ਮੈਂ ਤੁਹਾਡੇ ਲਈ ਕਈ ਵਾਰ ਬਹੁਤੇ ਬਲੌਗ ਜਾਂ ਪੋਡਕਾਸਟ ਨਹੀਂ ਬਣਾ ਸਕਿਆ। ਲੇਕਿਨ ਫਿਰ ਵੀ ਦੋਸਤੋ, ਮੈਂ ਚਾਹੇ ਘਰ ਰਹਿੰਦਾ ਹਾਂ, ਹੋਸਪਿਟਲ ਵੀ ਜਾਂਦਾ ਹਾਂ, ਲੇਕਿਨ ਫਿਰ ਵੀ ਮੈਂ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਬਿਜ਼ੀ ਰੱਖਦਾ ਹਾਂ, ਸਰਗਰਮ ਰੱਖਦਾ ਹਾਂ। ਤੁਸੀਂ ਮੇਰੀ ਸ਼ਕਲ ਸੂਰਤ ਵੇਖ ਹੀ ਲਈ ਹੋਣੀ ਹੈ, ਕਿਉਂਕਿ ਮੇਰੇ ਇਲਾਜ ਚੱਲਦਾ ਹੋਣ ਕਰਕੇ ਨਾ ਮੈਨੂੰ ਮੇਰੀ ਹੈਲ ਹੈਲਥ 'ਤੇ ਇਹਦਾ ਕਾਫੀ ਅਸਰ ਹੈ। ਸੋ ਮੈਂ ਵੈਸੇ ਤਾਂ ਪੜ੍ਹਦਾ ਰਹਿੰਦਾ ਘਰੇ ਅਤੇ ਮੈਂ ਆਪਣੀ ਕੁਛ ਪ੍ਰੂਫ ਰੀਡਿੰਗ ਵੀ ਕਰਦਾ, ਕੁਛ ਕਿਤਾਬਾਂ ਜਿਹੜੀਆਂ ਮੇਰੀਆਂ ਆਲਰੇਡੀ ਮੇਰੇ ਕੰਪਿਊਟਰ 'ਚ ਨੇ, ਉਹਨਾਂ ਦੀ ਪ੍ਰੂਫ ਰੀਡਿੰਗ ਕਰਦਾ ਹੈਗਾ ਅਤੇ ਕੁਛ ਮੈਗਜ਼ੀਨ ਮੇਰੇ ਕੋਲ ਆਉਂਦੇ ਨੇ, ਉਹਨਾਂ ਨੂੰ ਪੜ੍ਹਦਾ ਰਹਿੰਦਾ, ਕੁਛ ਕਿਤਾਬਾਂ ਪੜ੍ਹਦਾ ਰਹਿੰਦਾ। ਅਤੇ ਇਸ ਦੇ ਨਾਲ ਨਾਲ ਜਿਹੜਾ ਹੈਗਾ ਮੈਂ ਐਕਸਰਸਾਈਜ਼, ਵਾਕ ਉਹ ਵੀ ਕਰਦਾ ਹਾਂ। ਕਿਤੇ ਕਿਤੇ ਫੰਕਸ਼ਨਾਂ 'ਤੇ ਵੀ ਚਲੇ ਜਾਂਦਾ ਹਾਂ। ਕਦੇ ਕਦੇ ਮੈਂ ਜਦੋਂ ਜ਼ਿਆਦਾ ਕਦੇ ਮਨ ਉਦਾਸ ਹੋਵੇ ਜਾਂ ਅੱਕ ਜਾਵੇ ਘਰ 'ਚ ਬੈਠ ਕੇ, ਤਾਂ ਫਿਰ ਕਿਤੇ ਬੱਚਿਆਂ ਨਾਲ ਜਾਂ ਪਰਿਵਾਰ ਨਾਲ ਘੁੰਮਣ ਵੀ ਚਲਿਆ ਜਾਂਦਾ ਹਾਂ। ਸੋ ਇਹ ਮੇਰੇ ਰੁਝੇਵੇਂ ਨੇ ਅਤੇ ਮੈਂ ਆਪਣੇ ਆਪ ਨੂੰ ਜਿੱਦਾਂ ਬਿਜ਼ੀ ਰੱਖਦਾ। ਮੇਰਾ ਖਿਆਲ ਹੈ ਕਿ ਮੈਂ ਕਦੇ ਮਨ ਨੂੰ ਮਤਲਬ ਐਂ ਨਹੀਂ ਛੱਡਿਆ ਵੀ ਮੈਂ ਬਹੁਤ ਉਦਾਸ ਹੋ ਗਿਆ ਜਾਂ ਮੇਰੇ ਕਰਨ ਲਈ ਕੁਛ ਨਹੀਂ ਜਾਂ ਹੁਣ ਮੈਂ ਕੀ ਕਰਾਂ। ਹਾਲਾਂਕਿ ਜੋਬ ਛੱਡਣ ਤੋਂ ਬਾਅਦ ਮਤਲਬ ਇੱਕਦਮ ਖਲਾਅ ਜਿਹਾ ਪੈਦਾ ਹੋ ਜਾਂਦਾ, ਕਿਉਂਕਿ ਸਾਰੇ ਹੁਣ ਫੈਮਿਲੀ ਮੈਂਬਰ ਸਾਰੇ ਤੁਹਾਡੇ ਕੰਮਾਂ 'ਤੇ ਜਾਂਦੇ ਨੇ, ਕੰਮ ਕਰਦੇ ਨੇ ਅਤੇ ਮੈਂ ਇਕੱਲਾ ਹੁੰਦਾ। ਮੈਨੂੰ ਟੈਲੀਵਿਜ਼ਨ ਵੀ ਵੇਖਣ ਦੀ ਬਹੁਤ ਆਦਤ ਨਹੀਂ, ਕੋਈ ਬਹੁਤ ਖੂਬਸੂਰਤ ਬਹੁਤ ਸੋਹਣੀ ਫਿਲਮ ਹੋਵੇ ਜਾਂ ਡਾਕੂਮੈਂਟਰੀ ਹੋਵੇ, ਉਹ ਮੈਂ ਕਦੇ ਦੇਖ ਲੈਂਦਾ ਹਾਂ ਜਾਂ ਨਿਊਜ਼ ਵੇਖ ਲੈਂਦਾ ਹਾਂ, ਪਰ ਮੈਂ ਜ਼ਿਆਦਾ ਚਿਰ ਨਹੀਂ ਟਾਈਮ ਉਹਦੇ 'ਤੇ ਲਾ ਸਕਦਾ। ਜ਼ਿਆਦਾ ਟਾਈਮ ਮੈਂ ਆਪਣਾ ਜਿਹੜਾ ਹੈਗਾ ਲਿਟਰੇਚਰ 'ਤੇ ਉਹ ਸਪੈਂਡ ਕਰਦਾ ਹਾਂ, ਕਿਉਂਕਿ ਮੈਂ ਜਦੋਂ ਦਾ ਕੈਨੇਡਾ ਆਇਆ ਤਕਰੀਬਨ ਪੈਂਤੀ ਸਾਲ ਹੋ ਗਏ ਅਤੇ ਮੈਂ ਕਦੇ ਕੰਮ ਤੋਂ ਛੁੱਟੀ ਨਹੀਂ ਕੀਤੀ। ਪਰ ਮਤਲਬ ਜਿੱਦਾਂ ਇੱਕ ਕਿਸਮ ਦਾ ਜਿਹੜਾ ਹੈਗਾ ਉਹ ਕਹਿ ਲਓ ਕਿ ਜਿਹੜਾ ਸਾਹਿ ਸਾਹਿਤ ਨਾਲੋਂ ਮੈਂ ਟੁੱਟਿਆ ਹੀ ਰਿਹਾ, ਨਿੱਠ ਕੇ ਮਤਲਬ ਜੁੜਿਆ ਨਹੀਂ। ਹਾਲਾਂਕਿ ਮੈਂ ਕਾਫੀ ਕਿਤਾਬਾਂ ਲਿਖੀਆਂ ਨੇ, ਕਾਫੀ ਮੈਂ ਕੰਮ ਕੀਤਾ ਸਾਹਿਤ 'ਤੇ, ਲੇਕਿਨ ਮੀਟਿੰਗਾਂ ਅਟੈਂਡ ਕਰਨੀਆਂ ਜਾਂ ਪ੍ਰੂਫ ਰੀਡਿੰਗ ਕਰਨੀ, ਇਹਨਾਂ ਲਈ ਕਈ ਵਾਰ ਇੰਨਾ ਟਾਈਮ ਨਹੀਂ ਸੀ ਮਿਲਦਾ ਅਤੇ ਜਿਹੜਾ ਹੁਣ ਮੈਂ ਕੱਢ ਰਿਹਾ। ਸੋ ਹੋਰ ਕਈ ਦੋਸਤ ਪੁੱਛਦੇ ਨੇ ਕਿ ਆਪਣੇ ਆਪ ਨੂੰ ਬਿਜ਼ੀ ਰੱਖਿਆ ਕਰ। ਸੋ ਮੇਰੇ ਕੋਲ ਕਾਫੀ ਸਾਰੇ ਮੈਗਜ਼ੀਨ ਆਉਂਦੇ ਨੇ। ਸੋ ਆਹ ਮੈਂ ਹੁਣ ਆਪਣੇ ਬੈਕਯਾਰਡ 'ਚ ਬੈਠਾ, ਅਤੇ ਆਹ ਜਿਹੜਾ ਹੁਣ ਮੈਂ ਮੈਗਜ਼ੀਨ ਪੜ੍ਹ ਰਿਹਾ ਤਾਂ ਇਹ ਹੈਗਾ ਰਾਗ। ਇਹ ਰਾਗ ਮੈਨੂੰ ਪਿਛਲੇ ਦਿਨ 'ਚ ਆਇਆ, ਸੋ ਇਹਦੇ ਵਿੱਚ ਕਾਫੀ ਮੈਟਰ ਹੈਗਾ ਅਤੇ ਇਹਦੇ ਵਿੱਚ ਕਹਾਣੀਆਂ, ਕਵਿਤਾਵਾਂ, ਮੁਲਾਕਾਤਾਂ ਕਾਫੀ ਨੇ। ਸੋ ਇਸ ਨੂੰ ਬੜੀ ਮਿਹਨਤ ਨਾਲ ਕੱਢਿਆ ਗਿਆ। ਤਾਂ ਮੈਂ ਇਹਨਾਂ ਦੇ ਜਿਹੜੇ ਸੰਪਾਦਕ ਨੇ, ਮੁੱਖ ਸੰਪਾਦਕ ਸਰਦਾਰ ਇੰਦਰਜੀਤ ਸਿੰਘ ਪੁਰੇਵਾਲ, ਉਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਪਰਮਜੀਤ ਦਿਓਲ ਜੀ ਦਾ, ਸਾਡੇ ਬਹੁਤ ਅੱਛੇ ਕਵਿੱਤਰ ਵੀ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਮੈਨੂੰ ਉਹ ਘਰ ਆ ਕੇ ਜਿਹੜਾ ਇਹ ਪਰਚਾ ਹੈ ਉਹ ਦੇ ਕੇ ਗਏ ਨੇ। ਸੋ ਇਸ ਤਰ੍ਹਾਂ ਮੇਰੇ ਕੋਲ ਜਿਹੜੇ ਹੋਰ ਪਰਚੇ ਵੀ ਆਉਂਦੇ ਨੇ, ਤਾਂ ਜਿਹਦੇ ਵਿੱਚੋਂ ਕਹਾਣੀ ਧਾਰਾ ਆਉਂਦਾ, ਸ਼ਬਦ ਮੈਗਜ਼ੀਨ ਆਉਂਦਾ ਅਤੇ ਸਿਰਜਣਾ ਆਉਂਦਾ, ਤੋ ਇਸੇ ਤਰ੍ਹਾਂ ਪ੍ਰਵਚਨ ਆਉਂਦਾ ਹੈ। ਹੁਣ ਮੈਗਜ਼ੀਨ ਵੀ ਪਹਿਲਾਂ ਆਉਂਦਾ ਰਿਹਾ, ਹੁਣ ਕਾਫੀ ਦੇਰ ਤੋਂ ਨਹੀਂ ਆਇਆ। ਸੋ ਇਸੇ ਪ੍ਰਕਾਰ ਕਹਾਣੀ ਪੰਜਾਬੀ ਪਹਿਲਾਂ ਆਉਂਦਾ ਰਿਹਾ। ਤੋ ਕਾਫੀ ਸਾਰੇ ਮੈਗਜ਼ੀਨ ਆਉਂਦੇ ਨੇ। ਅਤੇ ਹੁਣ ਜਿਹੜੇ ਨਵੇਂ ਮੈਗਜ਼ੀਨ ਜਿਨ੍ਹਾਂ ਨਾਲ ਮੈਂ ਜੁੜਿਆ ਜਾਂ ਜੁੜਨਾ ਚਾਹੁੰਦਾ ਹਾਂ ਜਾਂ ਮੈਂ ਚਾਹੁੰਦਾ ਕਿ ਮੇਰੇ ਕੋਲ ਫਿਊਚਰ ਦੇ ਵਿੱਚ ਆਉਣ, ਤਾਂ ਉਹਨਾਂ ਦੇ ਵਿੱਚ ਸੇ ਇੱਕ ਹੈਗਾ ਸੁਰਤ ਮੈਗਜ਼ੀਨ, ਜਿਹਨੂੰ ਡਾਕਟਰ ਗੁਰਬੀਰ ਸਿੰਘ ਬਰਾੜ ਹੋਣੀ ਦੀ ਸੰਪਾਦਨਾ ਹੇਠ ਛਪਦਾ, ਅਤੇ ਦੂਸਰਾ ਹੈ ਤਾਸਮਾਨ। ਅਤੇ ਇਹ ਵੀ ਦੋਨੋਂ ਪਰਚੇ ਬੜੇ ਸੋਹਣੇ ਨੇ ਅਤੇ ਮੈਂ ਚਾਹੁੰਦਾ ਕਿ ਉਹ ਵੀ ਮੇਰੇ ਕੋਲ ਆਉਣ ਤਾਂ ਮੈਂ ਉਹ ਵੀ ਪੜ੍ਹਾਂ। ਸੋ ਇਸ ਤੋਂ ਇਲਾਵਾ ਮੈਂ ਬਹੁਤ ਸਾਰੀਆਂ ਕਿਤਾਬਾਂ ਪੜ੍ਹਦਾ। ਪਿਛਲੇ ਦਿਨ ਇੱਕ ਪੋਸਟ ਪਾਈ ਸੀ ਅਤੇ ਕੋਬੋ ਤੋਂ ਮੈਂ ਬਹੁਤ ਸਾਰੀਆਂ ਕਿਤਾਬਾਂ ਡਾਊਨਲੋਡ ਕਰ ਲੈਂਦਾ ਅਤੇ ਜਦੋਂ ਮੇਰਾ ਇੰਡੀਆ ਗੇੜਾ ਲੱਗਦਾ ਜਾਂ ਇੱਥੋਂ ਜਿਹੜੇ ਪੁਸਤਕ ਮੇਲੇ ਹੁੰਦੇ ਨੇ ਅਤੇ ਮੈਂ ਉੱਥੋਂ ਕਿਤਾਬਾਂ ਖਰੀਦ ਲੈਂਦਾ, ਤਾਂ ਮੈਂ ਉਹ ਕਿਤਾਬਾਂ ਵੀ ਨੇ ਜਿਹੜੀਆਂ ਉਹ ਕਾਫੀ ਪੜ੍ਹਦਾ ਹੈਗਾ। ਸੋ ਇਸ ਤੋਂ ਇਲਾਵਾ ਮੈਂ ਚਾਹੁੰਦਾ ਕਿ ਮੈਂ ਥੋੜ੍ਹਾ ਜਿਹਾ ਹੁਣ ਠੀਕ ਹੋ ਕੇ ਅਤੇ ਆਪਣੀਆਂ ਜਿਹੜੀਆਂ ਸਾਹਿਤਕ ਸਰਗਰਮੀਆਂ ਨੇ ਉਹਨਾਂ ਨੂੰ ਹੋਰ ਵਧਾਵਾਂ। ਸੋ ਮੈਂ ਤੁਹਾਨੂੰ ਇੱਕ ਵਾਰ ਫਿਰ ਬੇਨਤੀ ਕਰੂੰਗਾ ਕਿ ਰਾਗ ਮੈਗਜ਼ੀਨ ਹੈ ਅਤੇ ਇਹਦੇ ਮੈਂਬਰ ਬਣੋ ਅਤੇ ਇਹਨਾਂ ਨੂੰ ਲਵਾਓ, ਇਹਨਾਂ ਨੂੰ ਪੜ੍ਹਿਆ ਕਰੋ। ਆਪਣਾ ਟਾਈਮ ਪਾਸ ਆ ਜਿਹੜਾ ਉਹ ਕਰਨ ਲਈ, ਮਤਲਬ ਜੇ ਤੁਹਾਡੇ ਕਿਸੇ ਚੰਗੇ ਪਾਸੇ, ਮਤਲਬ ਤੁਹਾਡੀ ਆਹ ਮੇਰਾ ਡੋਗ ਹੈ ਬੈਕਯਾਰਡ 'ਚ ਫਿਰਦਾ ਅਤੇ ਖੇਡ ਰਿਹਾ, ਤਾਂ ਉਹ ਉਹਦੇ ਨਾਲ ਵੀ ਮੈਂ ਟਾਈਮ ਕਾਫੀ ਪਾਸ ਕਰਦਾ। ਇਹਨੂੰ ਘੁਮਾਉਂਦੇ ਫਿਰਾਉਂਦੇ ਵੀ ਹਾਂ ਤਾਂ ਇੱਥੇ ਮੇਰੇ ਕੋਲ ਬੈਕਯਾਰਡ 'ਚ ਆ ਕੇ ਬਹਿ ਜਾਂਦਾ ਅਤੇ ਹੁਣ ਇਹ ਆਪਣਾ ਇਹ ਵੀ ਇੰਜੋਏ ਕਰਦਾ, ਇਹਦੇ ਨਾਲ ਵੀ ਮੈਂ ਟਾਈਮ ਪਾਸ ਕਰਦਾ। ਸੋ ਉਮੀਦ ਕਰਦਾ ਹਾਂ ਦੋਸਤੋ, ਚਲੋ ਕੱਲ੍ਹ ਨੂੰ ਮੈਂ ਤੁਹਾਨੂੰ ਹੋਰ ਵੀ ਇਸ ਪੋਡਕਾਸਟ ਦੇ ਵਿੱਚ ਕਰਾਂਗੇ ਗੱਲਬਾਤ, ਅਤੇ ਨਾਲ ਮੈਂ ਚਾਹੁੰਦਾ ਕਿ ਮੈਂ ਦੋਸਤੋ ਥੋੜ੍ਹੀਆਂ ਜਿਹੀਆਂ ਮੁਲਾਕਾਤਾਂ ਵੀ ਤੁਹਾਡੇ ਨਾਲ ਜਿਹੜੀਆਂ ਹੈਗੀਆਂ ਉਹ ਕਰਕੇ ਸਾਹਿਤਕਾਰਾਂ ਨਾਲ ਜਾਂ ਹੋਰ ਉਹ ਤੁਹਾਨੂੰ ਦਿਖਾਵਾਂ। ਸੋ ਕੁਛ ਗੱਲਾਂ ਆਪਾਂ ਇੱਕ ਦੋ ਹੋਰ ਕਰ ਲੈਂਦੇ ਹਾਂ ਤਾਂ ਫਿਰ ਮੈਂ ਇਹਨੂੰ ਬੰਦ ਕਰੂੰਗਾ। ਸੋ ਉਹ ਗੱਲਾਂ ਹੈਗੀਆਂ ਕਿ ਮੈਂ ਪਿਛਲੇ ਦਿਨਾਂ ਦੇ ਵਿੱਚ, ਇਹਨਾਂ ਬਿਮਾਰੀ ਦੇ ਦਿਨਾਂ 'ਚ ਹੀ ਅਤੇ ਮੈਂ ਇੱਕ ਦੋ ਫੰਕਸ਼ਨ ਅਟੈਂਡ ਕੀਤੇ। ਇੱਕ ਵਾਰ ਇੱਕ ਮੈਂ ਗਿਆ ਸੀਗਾ ਜਦੋਂ ਪ੍ਰਗਟ ਸਿੰਘ ਸਤੌਜ ਹੋਣੀ ਇੱਥੇ ਆਏ ਨੇ, ਉਹਨਾਂ ਦੇ ਫੰਕਸ਼ਨ 'ਤੇ ਮੈਂ ਉਹਨਾਂ ਦੀ ਸਾਹਿਤਕ ਜਿਹੜੀ ਉਹਨਾਂ ਦੀਆਂ ਸਰਗਰਮੀਆਂ ਨੇ ਜਾਂ ਉਹਨਾਂ ਦੀਆਂ ਕਿਤਾਬਾਂ ਆਈਆਂ ਨੇ ਜਾਂ ਉਹਨਾਂ ਦਾ ਕਹਾਣੀ ਸੰਗ੍ਰਹਿ ਸੀ ਗਲਤ ਮਲਤ ਜ਼ਿੰਦਗੀ, ਤਾਂ ਉਹਦੇ 'ਤੇ ਮੈਂ ਪੇਪਰ ਵੀ ਪੜ੍ਹਿਆ ਸੀਗਾ। ਸੋ ਉਸ ਤੋਂ ਇਲਾਵਾ ਮੈਂ ਜਿਹੜਾ ਹੈਗਾ ਪਿਛਲੇ ਐਤਵਾਰ ਪੰਜਾਬੀ ਆਰਟਸ ਐਸੋਸੀਏਸ਼ਨ ਵੱਲੋਂ ਇੱਥੇ ਇੱਕ ਨਾਟਕ ਮੇਲਾ ਕਰਵਾਇਆ ਗਿਆ, ਉਹਦੇ ਵਿੱਚ ਤਿੰਨ ਨਾਟਕ ਖੇਡੇ ਗਏ। ਸੋ ਤਿੰਨੇ ਨਾਟਕ ਕਮਾਲ ਦੇ ਸੀ ਅਤੇ ਮੈਂ ਉਹਦੀ ਰਿਪੋਰਟ ਵੀ ਲਿਖੀ ਹੈ, ਤੁਸੀਂ ਫੇਸਬੁੱਕ 'ਤੇ ਵੀ ਪੜ੍ਹੀ ਹੈ। ਸੋ ਉਹ ਜਿਹੜੇ ਨਾਟਕ ਸੀਗੇ ਮੈਨੂੰ ਬਹੁਤ ਵਧੀਆ ਲੱਗੇ ਕਿ ਉਹਦੇ ਵਿੱਚ ਜਿਹੜੀ ਲਾਈਟ ਐਂਡ ਸਾਊਂਡ ਦੀ ਤਕਨੀਕ ਵਰਤੀ ਗਈ ਸੀ ਜਾਂ ਜਿਸ ਤਰ੍ਹਾਂ ਦਾ ਕੰਪੈਕਟ ਇੰਪ੍ਰੈਸ਼ਨ ਸੀ ਨਾਟਕਾਂ ਦਾ, ਜਿਸ ਤਰ੍ਹਾਂ ਕਲਾਕਾਰਾਂ ਦੀ ਅਦਾਕਾਰੀ ਸੀ, ਤਾਂ ਉਹਦੇ ਵਿੱਚ ਮੈਨੂੰ ਲੱਗਿਆ ਕਿ ਸਾਡਾ ਪੰਜਾਬੀ ਨਾਟਕ ਹੁਣ ਕੈਨੇਡਾ ਦੇ ਵਿੱਚ ਵੀ ਕਾਫੀ ਅੱਗੇ ਲੰਘ ਗਿਆ ਅਤੇ ਇੱਥੋਂ ਦੇ ਜਿਹੜੇ ਸਾਹਿਤਕਾਰ ਨੇ ਉਹ ਲਿਖਦੇ ਨੇ ਨਾਟਕ ਨੂੰ। ਸਾਡੀ ਯੰਗ ਜਨਰੇਸ਼ਨ ਖਾਸ ਕਰਕੇ ਇੱਥੋਂ ਜੰਮੇ ਪਲੇ ਬੱਚਿਆਂ ਦੀਆਂ ਸਕ੍ਰਿਪਟਸ ਲਿਖੀਆਂ ਹੋਈਆਂ ਸੀ, ਉਹਨਾਂ ਦੀ ਅਦਾਕਾਰੀ ਕੀਤੀ ਹੋਈ ਸੀ, ਸੋ ਉਹਨਾਂ ਨੇ ਆਰਟ ਡਾਇਰੈਕਸ਼ਨ ਦਿੱਤੀ ਹੋਈ ਸੀ। ਸੋ ਇਹ ਬੜੀ ਚੰਗੀ ਗੱਲ ਹੈ। ਸੋ ਮੈਂ ਪੰਜਾਬੀ ਆਰਟਸ ਐਸੋਸੀਏਸ਼ਨ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਹਾਂ। ਪੇਸ਼ ਨੇ ਨਾਟਕ ਦੀਆਂ ਕੁਝ ਝਲਕੀਆਂ।
ਓਏ, ਆਪਣੇ ਕਮਰੇ ਦੀ ਸਫਾਈ ਕਰ ਲਿਆ ਕਰ ਮਾੜੀ ਮੋਟੀ। ਤੇਰੇ ਕਮਰੇ 'ਚ ਕਿਤੇ ਭੁੱਲ ਭੁਲੇਖੇ ਚਲੇ ਜਾਈਏ ਨਾ, ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿਸੇ ਹੱਡਾ ਰੋੜੀ ਤੇ ਆ ਗਏ ਹੋਈਏ। ਹਾਏ ਹਾਏ ਹਾਏ।
ਨਾਲੇ ਆਹ ਕਿਹੋ ਜਿਹਾ ਸਰਪ੍ਰਾਈਜ਼ ਹੈ ਜਿਹੜਾ ਉਹਨੂੰ ਤੂੰ ਨਾਲ ਲਿਜਾ ਕੇ ਸ਼ਾਪਿੰਗ ਕਰਾ ਕੇ ਦੇਣਾ ਹੈ? ਥੋੜੇ।
ਵੀ ਵਧੀਆ। ਓਏ, ਆਹ ਰੂਪ ਵੀਰਾ ਅੱਜ ਕੰਬਲ ਲੈ ਕੇ ਸੋਫੇ ਤੇ ਕਿਉਂ ਪਿਆ ਹੋਇਆ?
ਉਹ ਕੱਪੜੇ ਨਹੀਂ ਪਾਏ ਨਾ।
ਹੈ?
ਉਹ ਅਹ, ਮਤਲਬ ਰੂਪ ਨੇ ਨਾ ਆਪਣੇ ਬੈੱਡ ਦੀ ਚਾਦਰ ਵਗੈਰਾ ਧੋਣ ਲਈ ਲਾਂਡਰੀ 'ਚ ਪਾਈ ਸੀ ਤੇ ਉਹ ਸੁਕਾਉਣ ਲਈ ਡਰਾਇਰ 'ਚ ਪਾਣੀ ਭੁੱਲ ਗਿਆ। ਉਹ ਕੱਪੜੇ ਨਹੀਂ ਪਾਏ ਡਰਾਇਰ 'ਚ ਤੇ ਕੰਬਲ ਲੈ ਕੇ ਇੱਥੇ ਹੀ ਪੈ ਗਿਆ।
ਉਹ ਅੱਛਾ। ਉਹ ਅੱਛਾ ਅੱਛਾ, ਅ, ਮੈਂ ਮਾੜਾ ਜਿਹਾ ਵਾਸ਼ਰੂਮ ਜਾ ਕੇ ਆਈ।
ਮਾੜਾ ਜਿਹਾ ਕਿਉਂ? ਸਾਰਾ ਹੀ ਹੋ ਕੇ ਆਓ। ਇਹ ਕਿਹੜਾ ਕੋਈ ਸੇਵ ਕਰਨ ਵਾਲੀ ਚੀਜ਼ ਏ? ਮਾੜਾ ਜਿਹਾ ਹੁਣ ਹੋ ਗਿਆ ਏ ਤੇ ਬਾਕੀ ਦਾ ਬਾਅਦ ਚ ਹੋ ਕੇ ਆਉਣਾ।
ਤੁਹਾਡੇ ਨਾਟਕ ਵਿੱਚ ਕੋਈ ਹੀਰੋਇਨ ਦਾ ਰੋਲ ਹੋਇਆ ਨਾ, ਤਾਂ ਮੈਨੂੰ ਦੱਸੀਂ, ਭਾਵੇਂ ਮੇਰਾ ਆਡੀਸ਼ਨ ਲੈ ਲਿਓ।
ਓਏ, rose colour, my dear friend, ਗੁਲਾਬੀ ਰੰਗ, ਤੇ ਜਦੋਂ ਤੂੰ ਇਹਨੂੰ ਲਾ ਕੇ ਦੇਖੇਂਗਾ ਨਾ, you will see La Vie en Rose.
ਲਾਵੀਆਂ ਰੋਜ਼ੇ? ਉਹ ਜਿਹੜਾ ਮਾਲ ਚ ਆਊਟਲੈਟ ਆ, ਉਹ ਵਾਲਾ ਲਾਵੀਆਂ ਰੋਜ਼ੇ?
ਉਹ ਖੋਤੇ, ਉਹ ਖੋਤੇ ਆਦਮੀ, ਉਹ ਲਾਵੀਆਂ ਰੋਜ਼ੇ ਦਾ ਮਤਲਬ ਹੁੰਦਾ ਲਾਈਫ ਇਨ ਪਿੰਕ। ਮਤਲਬ ਜਦੋਂ ਤੂੰ ਇਹਨੂੰ ਲਾ ਕੇ ਵੇਖੇਂਗਾ ਨਾ, ਤੈਨੂੰ ਦੁਨੀਆ ਹਸੀਨ, ਖੂਬਸੂਰਤ ਤੇ ਗੁਲਾਬੀ ਦਿਸੂਗੀ।
ਸੋ ਇਸੇ ਪ੍ਰਕਾਰ ਮੈਨੂੰ ਇਹਨਾਂ ਦਿਨਾਂ ਵਿੱਚ ਦੋ ਤਿੰਨ ਵਾਰ ਜਿਹੜਾ ਹੈਗਾ ਉਹ ਰੇਡੀਓ ਚੰਨ ਪਰਦੇਸੀ 'ਤੇ ਗੱਲਬਾਤ ਕਰਨ ਦਾ ਮੌਕਾ ਮਿਲਿਆ ਯੂਨੀਵਰਸ ਬਾਰੇ ਜਾਂ ਮੇਰੀਆਂ ਲਿਖਤਾਂ ਬਾਰੇ। ਗੁਰਬਚਨ ਸਿੰਘ ਮਾਨ ਹੋਣੀ ਮੈਨੂੰ ਫੋਨ ਕਰ ਲੈਂਦੇ ਨੇ। ਸੋ ਉਹ ਵੀ ਇੱਕ ਚੰਗਾ ਸਾਧਨ ਹੈ ਕਿਉਂਕਿ ਰੇਡੀਓ ਚੰਨ ਪਰਦੇਸੀ ਪੂਰੇ ਸੰਸਾਰ ਦੇ ਵਿੱਚ ਜਾਂਦਾ ਤਾਂ ਪੂਰੇ ਸੰਸਾਰ ਦੇ ਵਿੱਚ ਉਹਨੂੰ ਲੋਕ ਸੁਣਦੇ ਨੇ, ਤਾਂ ਉੱਥੋਂ ਵੀ ਤੁਹਾਡੇ ਵੱਲੋਂ ਜਿਹੜੇ ਕਾਫੀ ਫੋਨ ਆਉਂਦੇ ਨੇ ਅਤੇ ਕੁਛ ਆਰਟੀਕਲ ਮੈਂ ਅਖਬਾਰਾਂ ਨੂੰ ਭੇਜਦਾ ਰਹਿੰਦਾ, ਅਜੀਤ ਦੇ ਵਿੱਚ ਵੀ ਛਪੇ ਜਾਂ ਹੋਰ ਕਿਤੇ ਮੈਗਜ਼ੀਨਾਂ ਦੇ ਵਿੱਚ ਜਿਉਂ ਜਿਉਂ ਛਪਣਗੇ ਮੈਂ ਤੁਹਾਨੂੰ ਦੱਸਦਾ ਰਹਾਂਗਾ, ਅਤੇ ਤੁਸੀਂ ਉਹ ਵੀ ਪੜ੍ਹਿਆ ਕਰੋ। ਸੋ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਵੈਨਕੂਵਰ ਦੇ ਵਿੱਚ ਇੱਕ ਕਾਨਫਰੰਸ ਹੋ ਰਹੀ ਹੈ ਤਿੰਨ ਅਗਸਤ ਨੂੰ। ਕਾਨਫਰੰਸ ਕਹਿ ਲਓ ਜਾਂ ਉਹਨਾਂ ਨੂੰ ਉਹਨਾਂ ਨੇ ਉਹਨੂੰ ਵਿਸ਼ਵ ਸੈਮੀਨਾਰ ਕਿਹਾ ਕਿ ਵਿਸ਼ਵ ਪੱਧਰ ਦਾ ਇਸ ਕਰਕੇ ਹੈ ਕਿਉਂਕਿ ਪਾਕਿਸਤਾਨ, ਭਾਰਤ, ਕੈਨੇਡਾ ਅਤੇ ਹੋਰ ਮੁਲਕਾਂ ਤੋਂ ਉੱਥੇ ਜਿਹੜੇ ਡੈਲੀਗੇਟ ਨੇ ਉਹ ਆ ਰਹੇ ਨੇ, ਡਿਸਕਸ਼ਨਸ ਹੋਏਗੀ ਅਤੇ ਮੇਰਾ ਬੜਾ ਦਿਲ ਕਰਦਾ ਸੀਗਾ। ਤਾਂ ਇੱਕ ਤਾਂ ਹੁਣ ਮੈਨੂੰ ਉਹਦਾ ਸੁਨੇਹਾ ਥੋੜ੍ਹਾ ਜਿਹਾ ਲੇਟ ਮਿਲਿਆ ਕਿ ਇੱਕ ਐਡੀ ਛੇਤੀ ਮੇਰੇ ਵਰਗਾ ਬੰਦਾ ਜਿਹੜਾ ਅਜੇ ਸਹੀ ਨਹੀਂ ਗਾ ਸਿਹਤ ਸਾਹਿਤਕ ਤੌਰ 'ਤੇ, ਜਿਹਦੀਆਂ ਹੋਸਪਿਟਲ ਦੇ ਵਿੱਚ, ਡਾਕਟਰਾਂ ਦੇ ਵਿੱਚ ਇੰਪੋਰਟੈਂਟ ਜਿਹੜੀਆਂ ਅਪੁਆਇੰਟਮੈਂਟਸ ਹੁੰਦੀਆਂ ਨੇ ਇਲਾਜ ਦੀਆਂ, ਅਤੇ ਜਿਨ੍ਹਾਂ ਨੂੰ ਤੁਸੀਂ ਅੱਗੇ ਪਿੱਛੇ ਨਹੀਂ ਕਰ ਸਕਦੇ ਅਤੇ ਬੜਾ ਮੁਸ਼ਕਲ ਹੈ, ਕਿਉਂਕਿ ਨਹੀਂ ਤਾਂ ਸਾਰਾ ਕੁਛ ਜਿਹੜਾ ਹੈਗਾ ਉਹ ਸਕਰੂਡ ਅਪ ਹੋ ਜਾਂਦਾ। ਸੋ ਹੁਣ ਮੈਂ ਕੋ ਬਹੁਤ ਜੀਅ ਕਰਦਾ ਸੀ ਵੀ ਮੈਂ ਜਾਵਾਂ, ਉਹਨੂੰ ਅਟੈਂਡ ਕਰਾਂ। ਮੇਰੀ ਬੜੀ ਤਮੰਨਾ ਸੀ ਕਿ ਭਾਜੀ ਭੁਪਿੰਦਰ ਸਿੰਘ ਮੱਲੀ ਜਾਂ ਸੁੱਚਾ ਸਿੰਘ ਦੀਪਕ ਉਹਨੇ ਜਿਹੜੀ ਇਹ ਸੈਮੀਨਾਰ ਜਾਂ ਕਾਨਫਰੰਸ ਕਰਾ ਰਹੇ ਨੇ, ਮੈਂ ਉੱਥੇ ਜਾਵਾਂ, ਪਰ ਮੈਨੂੰ ਪਤਾ ਨਹੀਂ ਮੈਂ ਹੁਣ ਜਾ ਸਕਾਂਗਾ ਕਿ ਨਹੀਂ ਜਾ ਸਕਾਂਗਾ। ਅਤੇ ਜੇ ਤੁਸੀਂ ਵੈਨਕੂਵਰ ਦੇ ਏਰੀਏ ਦੇ ਵਿੱਚ ਕਿਤੇ ਵੀ ਰਹਿੰਦੇ ਹੋ, ਬ੍ਰਿਟਿਸ਼ ਕੋਲੰਬੀਆ 'ਚ, ਜਾਂ ਤੁਹਾਡਾ ਗੇੜਾ ਲੱਗਣਾ ਉੱਧਰ ਨੂੰ, ਤਾਂ ਤੁਸੀਂ ਕਿਰਪਾ ਕਰਕੇ ਇਸ ਸੈਮੀਨਾਰ ਨੂੰ ਜਿਹੜਾ ਤਿੰਨ ਅਗਸਤ ਨੂੰ ਤਾਜ ਬੈਂਕਟ ਹਾਲ ਹੈ ਕੋਈ ਉੱਥੇ ਉਹਦੇ 'ਚ ਹੋ ਰਿਹਾ, ਸੋ ਉੱਥੇ ਤੁਸੀਂ ਉਹਨੂੰ ਜ਼ਰੂਰ ਅਟੈਂਡ ਕਰਿਓ। ਸੋ ਮੈਂ ਕੋਸ਼ਿਸ਼ ਕਰਦਾ ਹਾਂ ਸੋ ਇਸ ਪ੍ਰਕਾਰ ਆਪਣੇ ਆਪ ਨੂੰ ਬਿਜ਼ੀ ਰੱਖਣ ਦੀ। ਅਤੇ ਚੰਗਾ ਵੀ ਦੋਸਤੋ, ਮੌਸਮ ਵਧੀਆ ਹੈ, ਮੈਂ ਤੁਹਾਨੂੰ ਕਿਤੇ ਘੁਮਾਉਂਦਾ ਫਿਰਾਉਂਦਾ ਵੀ ਰਹੂੰਗਾ, ਸਾਹਿਤਕ ਸਰਗਰਮੀਆਂ ਵੀ ਆਪਾਂ ਕਰਦੇ ਰਹਾਂਗੇ ਅਤੇ ਹੋਰ ਗੱਲਾਂ ਬਾਤਾਂ ਵੀ ਕਰਦੇ ਰਹਾਂਗੇ। ਅਤੇ ਚਲੋ ਫਿਰ ਮਿਲਦੇ ਹਾਂ ਅਗਲੀ ਪੋਡਕਾਸਟ ਦੇ ਵਿੱਚ, ਅਗਲੇ ਬਲੌਗ 'ਚ।